Parvasi News Channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada news bulletin ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਨਵੇਂ ਸਾਲ ਦੇ ਮੌਕੇ ਉੱਤੇ ਗਵਰਨਰ ਜਨਰਲ ਮੈਰੀ ਸਾਈਮਨ ਨੇ ਦੁਨੀਆ ਨੂੰ ਦਿੱਤਾ ਏਕਤਾ ਦਾ ਸੰਦੇਸ਼, ਕਿਹਾ ਸੰਕਟਾਂ ਦੇ ਵਿੱਚ ਏਕਤਾ ਬਣੀ Canada ਦੀ ਤਾਕਤ। Canada ਗਰੋਸਰੀ ਕੋਡ ਅੱਜ ਤੋਂ ਲਾਗੂ, ਕਰਿਆਨੇ ਸਪਲਾਇਰ ਸੰਬੰਧਾਂ ਦੇ ਲਈ ਨਵੇਂ ਨਿਯਮ, 2026 ਤੋਂ ਸਾਲਾਨਾ ਰਿਪੋਰਟ ਹੋਵੇਗੀ ਜਾਰੀ। ਨੈਨੋ ਸਰਵੇਖਣ ਦੇ ਵਿੱਚ ਹੋਏ ਵੱਡੇ ਖੁਲਾਸੇ, ਮਹਿੰਗਾਈ, ਸਿਹਤ ਤੇ ਇਮੀਗ੍ਰੇਸ਼ਨ ਵੱਡੀਆਂ ਚਿੰਤਾਵਾਂ, ਨੈਨੋਸ ਪੋਲ ਦੇ ਵਿੱਚ ਲਿਬਰਲ ਆਏ ਅੱਗੇ। ਓਨਟਾਰੀਓ ਦੇ ਕਈ ਹਿੱਸੇ ਹਜੇ ਵੀ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ। ਮੇਅਰ ਬੋਇਲੋ ਨੇ ਕਾਰਜਕਰਤਿਆਂ ਦੀ ਕੀਤੀ ਪ੍ਰਸ਼ੰਸਾ, ਘੱਟ ਵਿਜ਼ਿਬਿਲਟੀ ਕਾਰਨ ਕੁਝ ਉਡਾਣਾਂ ਹੋਈਆਂ ਰੱਦ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
Canada ਤੋਂ ਨਵੇਂ ਸਾਲ ਦੇ ਮੌਕੇ ਉੱਤੇ ਇੱਕ ਪ੍ਰੇਰਨਾਦਾਇਕ ਸੰਦੇਸ਼ ਸਾਹਮਣੇ ਆਇਆ ਹੈ। ਗਵਰਨਰ ਜਨਰਲ ਮੈਰੀ ਸਾਈਮਨ ਨੇ ਆਪਣੇ ਨਵੇਂ ਸਾਲ ਦੇ ਸੰਬੋਧਨ ਦੇ ਵਿੱਚ 2025 ਦੌਰਾਨ ਦੇਸ਼ ਭਰ ਦੇ ਵਿੱਚ ਵੇਖੀ ਗਈ ਅਸਧਾਰਨ ਏਕਤਾ ਦੀ ਖੁੱਲ੍ਹ ਕੇ ਪ੍ਰਸ਼ੰਸਾ ਕੀਤੀ ਹੈ। ਗਵਰਨਰ ਜਨਰਲ ਮੈਰੀ ਸਾਈਮਨ ਨੇ ਖਾਸ ਤੌਰ ਉੱਤੇ ਉਹਨਾਂ ਕਮਿਊਨਿਟੀਆਂ ਦਾ ਜ਼ਿਕਰ ਕੀਤਾ ਹੈ ਜੋ ਪਿਛਲੇ ਸਾਲ ਭਿਆਨਕ ਜੰਗਲਾਂ ਦੀਆਂ ਅੱਗਾਂ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਈਆਂ ਸਨ। ਉਹਨਾਂ ਕਿਹਾ ਕਿ ਮੁਸ਼ਕਲ ਘੜੀਆਂ ਦੇ ਵਿੱਚ ਲੋਕਾਂ ਦੇ ਵੱਲੋਂ ਇੱਕ ਦੂਜੇ ਦੀ ਮਦਦ ਦੇ ਲਈ ਅੱਗੇ ਆਉਣਾ ਅਤੇ ਆਪਸੀ ਸਹਿਯੋਗ ਦਿਖਾਉਣਾ Canada ਦੀ ਅਸਲੀ ਤਾਕਤ ਨੂੰ ਦਰਸਾਉਂਦਾ ਹੈ। ਜਦੋਂ ਕਮਿਊਨਿਟੀਆਂ ਨੇ ਸਭ ਕੁਝ ਖੋ ਦਿੱਤਾ, ਉਸ ਵੇਲੇ ਦੇਸ਼ ਭਰ ਤੋਂ ਲੋਕ ਮਦਦ ਦੇ ਲਈ ਖੜ੍ਹੇ ਹੋਏ। ਇਹ ਦ੍ਰਿਸ਼ ਬੇਹੱਦ ਪ੍ਰੇਰਨਾਦਾਇਕ ਸੀ।
ᑐᙵᓱᒋᑦᓯ ᐃᓘᓐᓇᓯ. This past year, I witnessed extraordinary solidarity unfold across our country in the unity of communities affected by wildfires, in your unprecedented economic cooperation, and in the revitalization of Indigenous cultures and languages. In 2025, I saw Canada as a nation that is courageous, inclusive, and committed to building peace. And through it all, a resounding sense of national pride, like when the entire country rallied behind our Toronto Blue Jays. The new year promises more wonderful opportunities to strengthen the bonds that unite us. I want to thank Canadians across the country for their many kind messages and well wishes while I was in the hospital in the fall.
And I wish each and every one of you joy, health, peace, and a happy new year. Aqaagumi taqqani pigiaqtumi quviasunniappusi.
Mary Simon ਨੇ ਕਿਹਾ ਕਿ 2025 ਦੌਰਾਨ Canada ਨੇ ਨਾ ਸਿਰਫ ਸਮਾਜਿਕ ਪੱਧਰ ਉੱਤੇ, ਸਗੋਂ ਆਰਥਿਕ ਪੱਧਰ ਤੇ ਵੀ ਬੇਮਿਸਾਲ ਸਹਿਯੋਗ ਅਤੇ ਲਚਕੀਲੇਪਨ ਦਾ ਪ੍ਰਦਰਸ਼ਨ ਕੀਤਾ ਹੈ। ਉਹਨਾਂ ਮੁਤਾਬਕ ਚੁਣੌਤੀਆਂ ਦੇ ਬਾਵਜੂਦ ਦੇਸ਼ ਨੇ ਇਕੱਠੇ ਹੋ ਕੇ ਅੱਗੇ ਵਧਣ ਦਾ ਰਸਤਾ ਚੁਣਿਆ। ਗਵਰਨਰ ਜਨਰਲ ਨੇ ਆਪਣੇ ਸੰਦੇਸ਼ ਦੇ ਵਿੱਚ ਮੂਲ ਨਿਵਾਸੀ ਸੱਭਿਆਚਾਰਾਂ ਤੇ ਭਾਸ਼ਾਵਾਂ ਨੂੰ ਮੁੜ ਸੁਰਜੀਤ ਕਰਨ ਦੇ ਲਈ ਕੀਤੇ ਜਾ ਰਹੇ ਯਤਨਾਂ ਦਾ ਵੀ ਖਾਸ ਜ਼ਿਕਰ ਕੀਤਾ। ਉਹਨਾਂ ਕਿਹਾ ਕਿ ਇਹ ਕੋਸ਼ਿਸ਼ਾਂ ਨਾ ਸਿਰਫ ਅਤੀਤ ਦੇ ਨਾਲ ਸਨਮਾਨ ਜੋੜਦੀਆਂ ਨੇ, ਸਗੋਂ ਭਵਿੱਖ ਦੇ ਲਈ ਮਜ਼ਬੂਤ ਨੀਂਵਾਂ ਦੀ ਵੀ ਤਿਆਰੀਆਂ ਕਰਦੀਆਂ ਨੇ। ਨਵੇਂ ਸਾਲ ਦੇ ਸੰਦੇਸ਼ ਰਾਹੀਂ ਮੈਰੀ ਸਾਈਮਨ ਨੇ Canada ਵਾਸੀਆਂ ਨੂੰ ਇਕੱਠੇ ਰਹਿਣ, ਸਹਿਯੋਗ ਜਾਰੀ ਰੱਖਣ ਅਤੇ ਆਸ ਦੇ ਨਾਲ ਅੱਗੇ ਵਧਣ ਦਾ ਸੱਦਾ ਦਿੱਤਾ। ਇਹ ਸੰਦੇਸ਼ ਯਾਦ ਦਿਵਾਉਂਦਾ ਹੈ ਕਿ ਮੁਸ਼ਕਲਾਂ ਦੇ ਸਮੇਂ ਵਿੱਚ ਏਕਤਾ ਹੀ Canada ਦੀ ਸਭ ਤੋਂ ਵੱਡੀ ਤਾਕਤ ਹੈ। Canada ਦੇ ਕਰਿਆਨੇ ਸੈਕਟਰ ਦੇ ਵਿੱਚ ਇੱਕ ਮਹੱਤਵਪੂਰਨ ਬਦਲਾਅ ਅੱਜ ਤੋਂ ਲਾਗੂ ਹੋਣ ਜਾ ਰਿਹਾ ਹੈ। ਕਰਿਆਨੇ ਵਾਲਿਆਂ, ਸਪਲਾਇਰਾਂ, ਥੋਕ ਵਿਕਰੇਤਾਵਾਂ ਅਤੇ ਪ੍ਰਾਇਮਰੀ ਉਤਪਾਦਕਾਂ ਦੇ ਲਈ ਤਿਆਰ ਕੀਤਾ ਗਿਆ ਸਵੈ ਇੱਛਤ ਕਰਿਆਨੇ ਦਾ ਆਚਾਰ ਸੰਹਿਤਾ ਵੀਰਵਾਰ ਤੋਂ ਪੂਰੀ ਤਰ੍ਹਾਂ ਕਾਰਜਸ਼ੀਲ ਹੋਵੇਗਾ। ਇਸ ਗਰੋਸਰੀ ਕੋਡ ਆਫ ਕੰਡਕਟ ਦਾ ਮੁੱਖ ਉਦੇਸ਼ ਕਰਿਆਨੇ ਦੇ ਪ੍ਰਚੂਨ ਵਿਕਰੇਤਾਵਾਂ ਅਤੇ ਉਹਨਾਂ ਦੇ ਸਪਲਾਇਰਾਂ ਵਿਚਕਾਰ ਨਿਰਪੱਖ, ਪਾਰਦਰਸ਼ੀ ਅਤੇ ਭਵਿੱਖਬਾਣੀ ਯੋਗ ਵਪਾਰਕ ਸੰਬੰਧ ਬਣਾਉਣਾ ਹੈ। ਇਸ ਵਿੱਚ ਫੀਸਾਂ, ਜੁਰਮਾਨਿਆਂ ਅਤੇ ਵਪਾਰਕ ਸ਼ਰਤਾਂ ਦੇ ਨਾਲ ਜੁੜੇ ਨਿਯਮ ਸਪਸ਼ਟ ਕੀਤੇ ਗਏ ਨੇ, ਤਾਂ ਜੋ ਦੋਹਾਂ ਪੱਖਾਂ ਦੇ ਵਿਚਕਾਰ ਵਿਵਾਦ ਘਟ ਸਕੇ। ਦੱਸੀ code grocery sector code of conduct ਦੇ ਦਫ਼ਤਰ ਵੱਲੋਂ ਨਿਯੰਤਰਿਤ ਕੀਤਾ ਜਾਵੇਗਾ। ਇਸ ਦੇ ਅੰਦਰ ਇੱਕ ਸ਼ਾਸਨ ਮਾਡਲ, ਸਪਸ਼ਟ ਵਪਾਰ ਨਿਯਮ ਅਤੇ ਇੱਕ ਵਿਵਾਦ ਨਿਪਟਾਰਾ ਪ੍ਰਕਿਰਿਆ ਸ਼ਾਮਲ ਹੈ। ਅੱਜ ਤੋਂ ਇਹ ਕੋਡ ਪੂਰੀ ਤਰ੍ਹਾਂ ਲਾਗੂ ਹੋ ਜਾਵੇਗਾ। ਹੁਣ ਕਰਿਆਨੇ ਵਾਲੇ, ਸਪਲਾਇਰ ਅਤੇ ਹੋਰ ਮੈਂਬਰ ਰਸਮੀ ਸ਼ਿਕਾਇਤਾਂ ਦਰਜ ਕਰਵਾ ਸਕਣਗੇ ਅਤੇ ਦਫ਼ਤਰ ਇਹ ਨਿਰਧਾਰਤ ਕਰੇਗਾ ਕਿ ਉਲੰਘਣਾ ਹੋਣ ਦੀ ਸਥਿਤੀ ਵਿੱਚ ਕੀ ਕਾਰਵਾਈ ਕੀਤੀ ਜਾਵੇਗੀ। ਇਸ ਦੇ ਨਾਲ ਹੀ Canada ਕਰਿਆਨੇ ਕੋਡ ਦਾ ਦਫ਼ਤਰ ਸਾਲਾਨਾ ਮੈਂਬਰਸ਼ਿਪ ਫੀਸ ਦੀ ਇਕੱਠੀ ਕਰਨਾ ਸ਼ੁਰੂ ਕਰੇਗਾ, ਜਿਸ ਵਿੱਚ ਸੈਕਟਰ ਦੇ ਰੁਝਾਨ, ਪ੍ਰਣਾਲੀਗਤ ਚੁਣੌਤੀਆਂ ਅਤੇ ਸੰਭਾਵਿਤ ਸੁਧਾਰਾਂ ਨੂੰ ਉਜਾਗਰ ਕੀਤਾ ਜਾਵੇਗਾ। ਇਸ ਕੋਡ ਦੀ ਲੋੜ ਉਸ ਸਮੇਂ ਮਹਿਸੂਸ ਹੋਈ ਜਦੋਂ ਵੱਡੇ ਕਰਿਆਨੇ ਦੇ ਪ੍ਰਚੂਨ ਵਿਕਰੇਤਾਵਾਂ ਦੇ ਵੱਲੋਂ ਸਪਲਾਇਰਾਂ ਤੋਂ ਵਿਵਾਦਪੂਰਨ ਫੀਸਾਂ ਵਸੂਲਣ ਦੇ ਮਾਮਲੇ ਸਾਹਮਣੇ ਆਏ। ਇਹ ਮੁੱਦਾ 2020 ਦੇ ਵਿੱਚ ਚਰਮ ਉੱਤੇ ਪਹੁੰਚ ਗਿਆ ਸੀ। ਕੋਵਿਡ-19 ਮਹਾਮਾਰੀ ਤੋਂ ਬਾਅਦ ਕਈ ਸਾਲਾਂ ਤੱਕ ਰਹੀ ਉੱਚ ਖਾਦ ਮਹਿੰਗਾਈ ਨੇ ਲੋਕਾਂ ਦੇ ਵਿੱਚ ਕਰਿਆਨੇ ਦੇ ਖੇਤਰ ਪ੍ਰਤੀ ਨਿਰਾਸ਼ਾ ਨੂੰ ਹੋਰ ਵਧਾ ਦਿੱਤਾ ਹੈ। ਭਾਵੇਂ ਕਿ ਇਹ ਕੋਡ ਸਿੱਧੇ ਤੌਰ ਤੇ ਕੀਮਤਾਂ ਘਟਾਉਣ ਦੇ ਲਈ ਨਹੀਂ ਬਣਾਇਆ ਗਿਆ, ਪਰ ਇਸ ਦੀ ਲਾਗੂ ਕਰਨ ਦੀ ਪ੍ਰਕਿਰਿਆ ਇੱਕ ਵੱਡਾ ਰਾਜਨੀਤਿਕ ਅਤੇ ਜਨਤਕ ਮੁੱਦਾ ਬਣ ਗਈ ਹੈ। ਸ਼ੁਰੂ ਦੇ ਵਿੱਚ ਕੁਝ ਕਰਿਆਨੇ ਦੇ ਦੁਕਾਨਦਾਰਾਂ ਨੇ ਇਸ ਉੱਤੇ ਦਸਤਖਤ ਕਰਨ ਦੇ ਵਿੱਚ ਹਿਚਕਚਾਹਟ ਦਿਖਾਈ। ਇਸ ਉੱਤੇ ਸੰਘੀ ਸਰਕਾਰ ਨੇ ਚੇਤਾਵਨੀ ਦਿੱਤੀ ਸੀ ਕਿ ਜੇਕਰ ਸਾਰੇ ਵੱਡੇ ਖਿਡਾਰੀ ਸ਼ਾਮਲ ਨਹੀਂ ਹੋਏ ਤਾਂ ਕੋਡ ਨੂੰ ਲਾਜ਼ਮੀ ਬਣਾਇਆ ਜਾ ਸਕਦਾ ਹੈ। ਹੁਣ Canada ਦੇ ਪੰਜ ਸਭ ਤੋਂ ਵੱਡੇ ਕਰਿਆਨੇ ਦੇ retailer Empire, Loblaw, Metro, Walmart Canada ਅਤੇ ਕੋਸਟਕੋ Canada ਰਸਮੀ ਤੌਰ ਉੱਤੇ ਇਸ ਕੋਡ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਐਮਪਾਇਰ ਦੇ ਸਾਬਕਾ CEO Michael ਮੈਡਲਾਈਨ ਪਹਿਲਾ ਵੱਡੇ ਉਦਯੋਗ ਆਗੂ ਸੀ, ਜਿਨ੍ਹਾਂ ਨੇ ਕੈਨੇਡੀਅਨ ਕਰਿਆਨੇ ਦੇ ਖੇਤਰ ਦੇ ਵਿੱਚ ਬਰਾਬਰੀ ਦਾ ਮੈਦਾਨ ਬਣਾਉਣ ਦੇ ਲਈ ਇਸ ਕੋਡ ਦੀ ਮੰਗ ਕੀਤੀ ਸੀ।
ਉਹਨਾਂ ਕਿਹਾ ਸੀ ਕਿ ਕੋਈ ਜਾਦੂਈ ਹੱਲ ਨਹੀਂ ਹੈ, ਪਰ ਇਹ ਘੱਟ ਲਾਗਤਾਂ, ਛੋਟੀਆਂ ਸਪਲਾਈ ਚੇਨਾਂ ਤੇ ਉਪਭੋਗਤਾਵਾਂ ਦੇ ਲਈ ਵਧੇਰੇ ਵਿਕਲਪਾਂ ਦੇ ਵਜੋਂ ਵੱਲ ਲੈ ਜਾਂਦਾ ਹੈ। ਹਾਲਾਂਕਿ ਇਹ ਕੋਡ ਖੁਰਾਕ ਦੀਆਂ ਕੀਮਤਾਂ ਨੂੰ ਨਿਯੰਤਰਿਤ ਨਹੀਂ ਕਰਦਾ, ਨਾ ਹੀ ਸ਼ੈਲਫ ਪਲੇਸਮੈਂਟ ਜਾਂ ਫਿਰ ਵਪਾਰਕ ਗੱਲਬਾਤਾਂ ਉੱਤੇ ਪਾਬੰਦੀ ਲਗਾਉਂਦਾ ਹੈ। ਜ਼ਿਕਰਯੋਗ ਹੈ ਕਿ ਜਦੋਂ ਕਿ Canada ਦੇ ਲਈ ਪਹਿਲਾ ਐਸਾ ਕੋਡ ਹੈ, ਯੂਨਾਈਟਿਡ ਕਿੰਗਡਮ ਅਤੇ ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਪਹਿਲਾਂ ਹੀ ਇਸ ਤਰ੍ਹਾਂ ਦੇ ਕਰਿਆਨੇ ਕੋਡ ਲਾਗੂ ਨੇ। ਨਵੇਂ ਸਾਲ ਦੀ ਸ਼ੁਰੂਆਤ ਤੋਂ ਪਹਿਲਾਂ ਜਾਰੀ ਹੋਏ ਨੈਨੋਸ ਦੇ ਸਾਲ ਦੇ ਅੰਤ ਦੇ ਸਰਵੇਖਣ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਕੈਨੇਡੀਅਨ ਨਾਗਰਿਕ 2026 ਦੇ ਵਿੱਚ ਲਿਬਰਲ ਸਰਕਾਰ ਤੋਂ ਵੱਡੀਆਂ ਆਰਥਿਕ ਫਾਈਲਾਂ ਉੱਤੇ ਠੋਸ ਕਾਰਵਾਈ ਦੀ ਉਮੀਦ ਕਰ ਰਹੇ ਨੇ। ਇਸ ਹਫ਼ਤੇ ਪ੍ਰਕਾਸ਼ਿਤ ਸਰਵੇਖਣ ਮੁਤਾਬਕ 5 ਦੇ ਵਿੱਚੋਂ ਇੱਕ ਤੋਂ ਵੱਧ ਉਦਾਹਰਣਦਾਤਾਵਾਂ ਨੇ ਕਿਹਾ ਕਿ ਨੌਕਰੀਆਂ ਅਤੇ ਅਰਥ ਵਿਵਸਥਾ ਦੇਸ਼ ਦੇ ਸਭ ਤੋਂ ਮਹੱਤਵਪੂਰਨ ਰਾਸ਼ਟਰੀ ਮੁੱਦੇ ਨੇ। ਇਹ ਅੰਕੜਾ ਉਹਨਾਂ ਲੋਕਾਂ ਤੋਂ ਕਾਫੀ ਵੱਧ ਹੈ ਜਿਨ੍ਹਾਂ ਨੇ ਸੰਯੁਕਤ ਰਾਜ America ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਸੰਬੰਧਾਂ ਨੂੰ ਆਪਣੀ ਪ੍ਰਮੁੱਖ ਤਰਜੀਹ ਦੱਸਿਆ ਹੈ। ਇਸ ਦੇ ਨਾਲ ਹੀ ਮਹਿੰਗਾਈ, ਸਿਹਤ ਸੰਭਾਲ ਅਤੇ ਇਮੀਗ੍ਰੇਸ਼ਨ ਵੀ ਕੈਨੇਡੀਅਨ ਦੀਆਂ ਪ੍ਰਮੁੱਖ ਪੰਜ ਚਿੰਤਾਵਾਂ ਵਿੱਚ ਸ਼ਾਮਲ ਨੇ। ਇਸ ਹਫ਼ਤੇ ਜਾਰੀ ਹੋਏ ਇੱਕ ਹੋਰ ਨੈਨੋਸ ਪੋਲ ਤੋਂ ਪਤਾ ਲੱਗਿਆ ਹੈ ਕਿ ਨਵੇਂ ਸਾਲ ਦੇ ਵਿੱਚ ਖਪਤਕਾਰਾਂ ਦਾ ਵਿਸ਼ਵਾਸ ਨਿਰਪੱਖ ਪੱਧਰ ਤੇ ਕਾਇਮ ਹੈ। ਦੋਵਾਂ ਸਰਵੇਖਣਾਂ ਦੇ ਲਈ ਨੈਨੋਸ ਨੇ 26 ਦਸੰਬਰ ਤੱਕ ਦੇ 4 ਹਫ਼ਤਿਆਂ ਦੌਰਾਨ 1000 ਤੋਂ ਵੱਧ ਲੋਕਾਂ ਦੇ ਨਾਲ ਗੱਲਬਾਤ ਕੀਤੀ। ਪੋਲ ਦੀ ਗਲਤੀ ਦੀ ਸੰਭਾਵਨਾ ਪਲੱਸ ਜਾਂ ਮਾਈਨਸ 3% ਅੰਕ ਦੱਸੀ ਜਾ ਰਹੀ ਹੈ। ਨੈਨੋਸ ਦੇ ਮੁੱਖ ਡਾਟਾ ਵਿਗਿਆਨੀ ਨਿਕ ਨੈਨੋਸ ਨੇ ਕਿਹਾ ਕਿ 2025 ਅਤੇ 26 ਦੇ ਵਿੱਚ ਵੋਟਰਾਂ ਦੀਆਂ ਤਰਜੀਹਾਂ ਵਿੱਚ ਅਰਥ ਵਿਵਸਥਾ ਤੇ America ਦੇ ਨਾਲ ਸੰਬੰਧ ਸਿਖਰਲੇ ਸਥਾਨ ਦੇ ਲਈ ਮੁਕਾਬਲਾ ਕਰਦੇ ਰਹਿਣਗੇ। ਉਹਨਾਂ ਦੱਸਿਆ ਕਿ ਹਾਲੀਆ ਸਰਵੇਖਣਾਂ ਦੇ ਵਿੱਚ ਨੌਕਰੀਆਂ ਦਾ ਮੁੱਦਾ ਕੇਂਦਰ ਦੇ ਵਿੱਚ ਰਿਹਾ, ਪਰ America ਦੇ ਨਾਲ ਵਪਾਰਕ ਸੰਬੰਧਾਂ ਵਿੱਚ ਅਨਿਸ਼ਚਿਤਤਾ ਕਾਰਨ ਇਹ ਸਵਾਲ ਵੀ ਚੁੱਕੇ ਜਾ ਰਹੇ ਨੇ ਕਿ 2026 ਦੇ ਵਿੱਚ ਕੈਨੇਡੀਅਨ ਅਰਥ ਵਿਵਸਥਾ ਕਿਹੋ ਜਿਹਾ ਪ੍ਰਦਰਸ਼ਨ ਕਰੇਗੀ। ਨੈਨੋਸ ਦਾ ਕਹਿਣਾ ਹੈ ਕਿ ਬਹੁਤ ਸਾਰੇ ਖਪਤਕਾਰ ਆਪਣੇ ਨਿੱਜੀ ਵਿੱਤ ਨੂੰ ਲੈ ਕੇ ਨਿਰਾਸ਼ ਨੇ ਅਤੇ ਇਸ ਕਾਰਨ ਨਵੇਂ ਸਾਲ ਦੇ ਵਿੱਚ ਉਹ ਚਿੰਤਿਤ ਉਡੀਕ ਦੀ ਸਥਿਤੀ ਵਿੱਚ ਨੇ। ਇਹ ਅਜੇ ਸਪਸ਼ਟ ਨਹੀਂ ਹੈ ਕਿ ਕੀ ਇਹ ਚਿੰਤਾ ਵੱਡੀਆਂ ਖਰੀਦਦਾਰੀਆਂ ਨੂੰ ਟਾਲਣ ਵੱਲ ਲੈ ਜਾਵੇਗੀ, ਜੋ ਆਉਣ ਵਾਲੇ ਸਾਲ ਦੇ ਵਿੱਚ ਅਰਥ ਵਿਵਸਥਾ ਤੇ ਅਸਰ ਪਾ ਸਕਦੀ ਹੈ। ਇਸ ਦਰਮਿਆਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਸ ਸਾਲ ਬਸੰਤ ਦੇ ਵਿੱਚ ਸੱਤਾ ਵਿੱਚ ਆਏ। ਉਹਨਾਂ ਨੇ ਆਪਣੇ ਆਪ ਨੂੰ ਟਰੰਪ ਅਤੇ America ਦੇ ਨਾਲ ਜੁੜੀ ਆਰਥਿਕ ਉਥਲ-ਪੁਥਲ ਦੇ ਨਾਲ ਨਜਿੱਠਣ ਲਈ ਸਭ ਤੋਂ ਯੋਗ ਨੇਤਾ ਦੇ ਵਜੋਂ ਪੇਸ਼ ਕੀਤਾ ਸੀ। ਚੋਣਾਂ ਤੋਂ ਬਾਅਦ ਕਾਰਨੀ ਸਰਕਾਰ ਨੇ ਰਿਹਾਇਸ਼ ਅਤੇ ਵੱਡੇ ਬੁਨਿਆਦੀ ਪ੍ਰੋਜੈਕਟਾਂ ਨੂੰ ਤੇਜ਼ੀ ਦੇ ਨਾਲ ਅੱਗੇ ਵਧਾਉਣ ਦੇ ਲਈ ਨਵੀਆਂ ਏਜੰਸੀਆਂ ਬਣਾਈਆਂ ਨੇ। ਆਮ ਕੈਨੇਡੀਅਨਸ ਦੇ ਲਈ ਆਮਦਨ ਟੈਕਸ ਦੇ ਵਿੱਚ ਕਟੌਤੀ ਕੀਤੀ ਗਈ ਹੈ ਅਤੇ ਨਿਵੇਸ਼ ਵਧਾਉਣ ਦੇ ਲਈ ਸੰਘੀ ਘਾਟੇ ਨੂੰ ਵਧਾਇਆ ਗਿਆ। ਹਾਲਾਂਕਿ ਲਿਬਰਲ ਪਾਰਟੀ ਨੂੰ ਦੋ ਵਾਧੂ ਸੀਟਾਂ ਮਿਲੀਆਂ ਨੇ, ਫਿਰ ਵੀ ਸਰਕਾਰ ਬਹੁਮਤ ਤੋਂ ਇੱਕ ਸੀਟ ਘੱਟ ਹੈ। ਜੇਕਰ ਘੱਟ ਗਿਣਤੀ ਸਰਕਾਰ ਭਰੋਸੇ ਦੇ ਵੋਟ ਵਿੱਚ ਹਾਰ ਜਾਂਦੀ ਹੈ ਤਾਂ ਦੇਸ਼ ਨੂੰ ਇੱਕ ਹੋਰ ਸੰਘੀ ਚੋਣਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੈਨੋਸ ਪੋਲਿੰਗ ਮੁਤਾਬਕ ਸਾਲ ਦੇ ਅੰਤ ਉੱਤੇ ਲਿਬਰਲ ਪਾਰਟੀ 38.4% ਦੇ ਨਾਲ ਅੱਗੇ ਹੈ, ਜਦੋਂ ਕਿ ਕੰਜ਼ਰਵੇਟਿਵ 34.1% ਤੇ ਨੇ। ਮਾਰਕ ਕਾਰਨੀ 48.6% ਦੇ ਨਾਲ ਪਸੰਦੀਦਾ ਪ੍ਰਧਾਨ ਮੰਤਰੀ ਬਣੇ ਹੋਏ ਨੇ, ਜਦਕਿ ਪੀਅਰ ਪੋਲੀਏਵ 27.6% ਤੇ ਨੇ।
ਅਪ੍ਰੈਲ ਦੀ ਚੋਣ ਹਾਰ ਤੋਂ ਬਾਅਦ ਪੋਲੀਏਵ ਨੂੰ ਜਨਵਰੀ ਦੇ ਵਿੱਚ ਲੀਡਰਸ਼ਿਪ ਸਮੀਖਿਆ ਦਾ ਸਾਹਮਣਾ ਕਰਨਾ ਪਵੇਗਾ। ਨੈਨੋਸ ਦਾ ਕਹਿਣਾ ਹੈ ਕਿ ਕੈਨੇਡੀਅਨ ਰਿਹਾਇਸ਼ ਅਤੇ ਕਰਿਆਨੇ ਦੀਆਂ ਕੀਮਤਾਂ ਉੱਤੇ ਕਾਰਵਾਈ ਤਾਂ ਦੇਖਣਾ ਚਾਹੁੰਦੇ ਨੇ, ਪਰ ਲੰਬੇ ਸਮੇਂ ਤੋਂ ਚੱਲ ਰਹੀ ਮਹਿੰਗਾਈ ਨੂੰ ਲੈ ਕੇ ਵੱਡੇ ਵਾਅਦਿਆਂ ਉੱਤੇ ਹੁਣ ਸ਼ੱਕ ਵੀ ਕਰ ਰਹੇ ਨੇ। ਉਹਨਾਂ ਮੁਤਾਬਕ ਮਹਿੰਗਾਈ ਦੇ ਮਾਮਲੇ 'ਚ ਕੰਜ਼ਰਵੇਟਿਵ ਪਾਰਟੀ ਨੂੰ ਕੁਝ ਫਾਇਦੇ ਨੇ, ਪਰ ਟਰੰਪ ਦੇ ਨਾਲ ਗੱਲਬਾਤ ਦੇ ਮਾਮਲੇ ਵਿੱਚ ਕਾਰਨੀ ਹਜੇ ਵੀ ਵਧੇਰੇ ਭਰੋਸੇਮੰਦ ਮੰਨੇ ਜਾ ਰਹੇ ਨੇ। ਨੈਨੋਸ ਨੇ ਅੰਤ ਵਿੱਚ ਚੇਤਾਵਨੀ ਦਿੱਤੀ ਹੈ ਕਿ ਜੇਕਰ 2026 ਦੇ ਵਿੱਚ ਕੈਨੇਡੀਅਨਸ ਨੂੰ ਵਾਅਦਿਆਂ ਦੇ ਮੁਤਾਬਕ ਨਤੀਜੇ ਨਾ ਮਿਲੇ ਤਾਂ ਲਿਬਰਲ ਸਰਕਾਰ ਨੂੰ ਗੁੱਸੇਖੋਰ ਵੋਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟਿਮਿੰਸ ਓਨਟਾਰੀਓ ਦੇ ਕਈ ਹਿੱਸੇ ਹਜੇ ਵੀ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ ਹੋਏ ਨੇ। ਸ਼ਹਿਰ ਦੀ ਮੇਅਰ ਮਿਸ਼ੇਲ ਬੋਇਲੋ ਨੇ ਕਿਹਾ ਕਿ ਸਫਾਈ ਦੇ ਵਿੱਚ ਕੁਝ ਸਮਾਂ ਲੱਗੇਗਾ, ਕਿਉਂਕਿ ਅਧਿਕਾਰੀ ਪਹਿਲਾਂ ਉਹਨਾਂ ਖੇਤਰ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਜਿੱਥੇ ਟ੍ਰੈਫਿਕ ਸਭ ਤੋਂ ਜ਼ਿਆਦਾ ਹੁੰਦਾ ਹੈ। ਮੇਅਰ ਬੋਇਲੋ ਨੇ ਜਨਤਕ ਕਾਰਜਾਂ ਦੇ ਕਰਮਚਾਰੀਆਂ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹ ਸੱਚਮੁੱਚ ਸਾਡੇ ਸਹੀ ਹੀਰੋ ਨੇ। ਪਿਛਲੇ 4 ਦਿਨਾਂ ਤੋਂ ਇਹ ਟੀਮ ਅਤੇ ਸਾਡੇ ਠੇਕੇਦਾਰ ਬਾਕਸਿੰਗ ਡੇ ਤੋਂ ਲਗਾਤਾਰ ਕੰਮ ਕਰ ਰਹੇ ਨੇ। ਉਸਨੇ ਦੱਸਿਆ ਕਿ ਤੂਫਾਨ ਦੇ ਦੌਰਾਨ ਜਨਤਕ ਕਾਰਜ ਦਲ ਨੇ ਲਗਭਗ 18 ਐਂਬੂਲੈਂਸਾਂ ਦੀ ਮਦਦ ਕੀਤੀ ਹੈ। ਉਹ ਸੜਕਾਂ ਨੂੰ ਪਹਿਲਾਂ ਤਰਜੀਹ ਕਾਲਾਂ ਲਈ ਸਾਫ਼ ਕਰਦੇ ਅਤੇ ਫਿਰ ਜਦੋਂ ਕੋਈ ਐਂਬੂਲੈਂਸ ਫਸ ਜਾਂਦੀ ਤਾਂ ਸਹਾਇਤਾ ਮੁਹੱਈਆ ਕਰਵਾਉਂਦੇ ਨੇ। ਤੂਫਾਨ ਕਾਰਨ ਖੇਤਰ ਦੇ ਕਈ ਹਾਈਵੇ ਬੰਦ ਰਹੇ ਅਤੇ ਘੱਟ ਦ੍ਰਿਸ਼ਟੀ ਕਾਰਨ ਕੁਝ ਉਡਾਨਾਂ ਵੀ ਰੱਦ ਹੋਈਆਂ, ਪਰ ਹਵਾਈ ਅੱਡਾ ਸ਼ਹਿਰ ਦੇ ਵਿੱਚ ਆਉਣ ਜਾਣ ਦੇ ਲਈ ਇੱਕੋ ਰਸਤਾ ਬਣਿਆ ਰਿਹਾ। ਮੇਅਰ ਨੇ ਕਿਹਾ, ਮੈਂ ਸਾਡੇ ਹਵਾਈ ਅੱਡੇ ਦੇ ਅਮਲੇ ਨੂੰ ਵਧਾਈ ਦੇਣਾ ਚਾਹੁੰਦਾ ਜੋ ਇਹ ਯਕੀਨੀ ਬਣਾ ਰਹੇ ਨੇ ਕਿ ਮੁੱਖ ਰਨਵੇ ਖੁੱਲ੍ਹਾ ਰਹੇ, ਜਦਕਿ ਵਿਕਟਰ ਐਮ ਪਾਵਰ ਹਵਾਈ ਅੱਡੇ ਉੱਤੇ ਦੇਰੀ ਘੱਟ ਰਹੀ ਹੈ ਤੇ ਪਾਰਕਿੰਗ ਹਜੇ ਵੀ ਚੁਣੌਤੀ ਬਣੀ ਹੋਈ ਹੈ। ਸ਼ਹਿਰ ਨੇ ਸੋਸ਼ਲ ਮੀਡੀਆ ਪੋਸਟ ਵਿੱਚ ਇਹ ਵੀ ਕਿਹਾ ਕਿ ਜੇ ਸੰਭਵ ਹੋਵੇ ਤਾਂ ਉਡਾਨ ਭਰਨ ਵਾਲੇ ਲੋਕਾਂ ਨੂੰ ਹੇਠਾਂ ਉਤਾਰ ਦਿੱਤਾ ਜਾਵੇ ਤਾਂ ਕਿ ਪਾਰਕਿੰਗ ਦੀ ਕੋਈ ਸਮੱਸਿਆ ਘਟੇ। ਟਿਮਿੰਸ ਪੁਲਿਸ ਨੇ ਕਿਹਾ ਕਿ ਵਾਹਨ ਚਾਲਕਾਂ ਨੇ ਕੁਝ ਸਥਾਨਾਂ ਉੱਤੇ ਫਸੇ ਹੋਏ ਨੇ, ਪਰ ਕੋਈ ਗੰਭੀਰ ਘਟਨਾ ਨਹੀਂ ਦਰਜ ਕੀਤੀ ਗਈ। ਸਟਾਫ ਸਰਜੈਂਟ ਕੈਮਲੀ ਕੈਮੀਰੈਨ ਨੇ ਕਿਹਾ ਕਿ ਲੋਕ ਇਸ ਬਰਫੀਲੇ ਤੂਫਾਨ ਦੀ ਗੰਭੀਰਤਾ ਨੂੰ ਸਮਝ ਰਹੇ ਨੇ। ਪੁਲਿਸ ਅਤੇ ਹੋਰ ਅਧਿਕਾਰੀ ਨਿਵਾਸੀਆਂ ਨੂੰ ਯਾਦ ਦਿਵਾ ਰਹੇ ਨੇ ਕਿ 911 ਸਿਰਫ ਐਮਰਜੈਂਸੀ ਦੇ ਲਈ ਹੈ ਅਤੇ ਸਵਾਰੀਆਂ ਦੀ ਬੇਨਤੀ ਜਾਂ ਕੰਮ ਉੱਤੇ ਜਾਣ ਦੇ ਲਈ ਨਹੀਂ। ਇਹ ਸ਼ਹਿਰ ਦਾ ਤੀਸਰਾ ਲਗਾਤਾਰ ਦਿਨ ਹੈ ਜਦੋਂ ਬਹੁਤ ਠੰਡੇ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਜਿਨ੍ਹਾਂ ਨੂੰ ਐਮਰਜੈਂਸੀ ਪਨਾਹ ਦੀ ਲੋੜ ਹੈ, ਉਹਨਾਂ ਨੂੰ ਸਪਰਸ ਸਟਰੀਟ ਸਾਊਥ ਉੱਤੇ ਲਿਵਿੰਗ ਸਪੇਸ ਦੇ ਵਿੱਚ ਜਾਣ ਦੀ ਸਲਾਹ ਦਿੱਤੀ ਗਈ ਹੈ। ਪੇਰੂ ਤੋਂ ਇੱਕ ਵੱਡੀ ਅਤੇ ਚਿੰਤਾਜਨਕ ਖਬਰ ਸਾਹਮਣੇ ਆਈ ਹੈ। ਯੂਨੈਸਕੋ ਦੀ ਵਿਸ਼ਵ ਵਿਰਾਸਤ ਸਾਈਟ ਮਾਚੂ ਪਿਚੂ ਵੱਲ ਜਾਣ ਵਾਲੀ ਰੇਲਵੇ ਲਾਈਨ ਉੱਤੇ ਦੋ ਸੈਲਾਨੀ ਰੇਲ ਗੱਡੀਆਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ, ਜਿਹਦੇ ਵਿੱਚ ਇੱਕ ਰੇਲ ਡਰਾਈਵਰ ਦੀ ਮੌਤ ਹੋ ਗਈ ਹੈ ਅਤੇ ਕਰੀਬ 40 ਲੋਕ ਜ਼ਖਮੀ ਪਾਏ ਗਏ ਨੇ। ਇਸ ਹਾਦਸੇ ਵਿੱਚ Canada ਦੇ ਨਾਗਰਿਕ ਵੀ ਪ੍ਰਭਾਵਿਤ ਹੋਏ ਨੇ। ਗਲੋਬਲ ਅਫੇਅਰਸ Canada ਨੇ ਪੁਸ਼ਟੀ ਕੀਤੀ ਹੈ ਕਿ ਇਸ ਹਾਦਸੇ ਵਿੱਚ 7 ਕੈਨੇਡੀਅਨ ਨਾਗਰਿਕ ਜ਼ਖਮੀ ਹੋਏ ਨੇ। ਇਹ ਟੱਕਰਵਾਰ ਮੰਗਲਵਾਰ ਨੂੰ ਇਨਕਾ ਰੇਲ SA ਅਤੇ ਪੇਰੂਰੇਲ SA ਵੱਲੋਂ ਚਲਾਈਆਂ ਜਾ ਰਹੀਆਂ ਦੋ ਰੇਲਾਂ ਵਿਚਕਾਰ ਹੋਈ ਹੈ। ਦੋਵੇਂ ਕੰਪਨੀ ਮੁੱਖ ਤੌਰ ਉੱਤੇ ਸੈਲਾਨੀਆਂ ਨੂੰ ਮਾਚੂ ਪਿਚੂ ਤੱਕ ਲਿਜਾਂਦੀਆਂ ਨੇ।
ਸਿਹਤ ਅਧਿਕਾਰੀਆਂ ਅਨੁਸਾਰ ਲਗਭਗ 20 ਜ਼ਖਮੀਆਂ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਹੈ। ਜ਼ਖਮੀ ਹੋਣ ਵਾਲਿਆਂ ਦੇ ਵਿੱਚ ਕਈ ਵਿਦੇਸ਼ੀ ਸੈਲਾਨੀ ਵੀ ਸ਼ਾਮਲ ਨੇ। ਗਲੋਬਲ ਅਫੇਅਰਸ Canada ਨੇ ਇੱਕ ਨਿਊਜ਼ ਚੈਨਲ ਨੂੰ ਭੇਜੀ ਈਮੇਲ ਦੇ ਵਿੱਚ ਦੱਸਿਆ ਕਿ ਪੇਰੂ ਦੇ ਵਿੱਚ ਜ਼ਖਮੀ ਹੋਏ ਕੈਨੇਡੀਅਨਸ ਬਾਰੇ ਵਿਭਾਗ ਜਾਣੂ ਹੈ ਅਤੇ ਇਸ ਦੁਖਦਾਈ ਹਾਦਸੇ ਦੇ ਨਾਲ ਪ੍ਰਭਾਵਿਤ ਹਰ ਵਿਅਕਤੀ ਦੇ ਨਾਲ ਡੂੰਘੀ ਹਮਦਰਦੀ ਪ੍ਰਗਟ ਕਰਦਾ ਹੈ। ਕੈਨੇਡੀਅਨ ਅਧਿਕਾਰੀ ਕਾਉਂਸਲਰ ਮਦਦ ਮੁਹੱਈਆ ਕਰਵਾ ਰਹੇ ਨੇ ਅਤੇ ਸਥਾਨਕ ਅਧਿਕਾਰੀਆਂ ਦੇ ਨਾਲ ਲਗਾਤਾਰ ਸੰਪਰਕ ਵਿੱਚ ਨੇ। ਹਾਲਾਂਕਿ ਨਿੱਜਤਾ ਦੇ ਮੱਦੇਨਜ਼ਰ ਹੋਰ ਵੇਰਵੇ ਸਾਂਝੇ ਨਹੀਂ ਕੀਤੇ ਗਏ। ਹਾਦਸੇ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਸਾਹਮਣੇ ਆਈਆਂ ਤਸਵੀਰਾਂ ਵਿੱਚ ਦੋਵੇਂ ਰੇਲ ਇੰਜਨ ਪਟੜੀ ਉੱਤੇ ਇੱਕ ਦੂਜੇ ਵੱਲ ਮੂੰਹ ਕਰਕੇ ਬੁਰੀ ਤਰ੍ਹਾਂ ਨੁਕਸਾਨੇ ਹੋਏ ਦਿਖਾਈ ਦਿੱਤੇ ਨੇ। ਆਲੇ ਦੁਆਲੇ ਟੁੱਟੀਆਂ ਕੱਚ ਬਿਖਰਿਆ ਪਿਆ ਸੀਗਾ ਅਤੇ ਜ਼ਖਮੀਆਂ ਨੂੰ ਪਟੜੀ ਦੇ ਕੰਢੇ ਮੁੱਢਲਾ ਇਲਾਜ ਦਿੱਤਾ ਜਾ ਰਿਹਾ ਸੀ। ਮਾਚੂ ਪਿਚੂ ਪੇਰੂ ਦੇ ਐਂਡੀਜ਼ ਪਹਾੜਾਂ ਵਿੱਚ ਸਥਿਤ ਹੈ ਅਤੇ ਦੇਸ਼ ਦੀ ਸਭ ਤੋਂ ਮਸ਼ਹੂਰ ਸੈਲਾਨੀ ਥਾਂ ਮੰਨੀ ਜਾਂਦੀ ਹੈ। ਹਰ ਸਾਲ ਦੁਨੀਆ ਭਰ ਤੋਂ 10 ਲੱਖ ਤੋਂ ਵੱਧ ਸੈਲਾਨੀ ਇਸ ਇਤਿਹਾਸਕ ਸਥਾਨ ਨੂੰ ਵੇਖਣ ਦੇ ਲਈ ਪਹੁੰਚਦੇ ਨੇ। ਫਿਲਹਾਲ ਪੇਰੂ ਦੀਆਂ ਅਧਿਕਾਰੀਆਂ ਵੱਲੋਂ ਇਸ ਭਿਆਨਕ ਰੇਲ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ। ਹੋਰ ਜਾਣਕਾਰੀ ਮਿਲਣ ਉੱਤੇ ਤੁਹਾਨੂੰ ਅਪਡੇਟ ਕੀਤਾ ਜਾਵੇਗਾ।